ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਦੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਵੀਡੀਓ ਤਿੰਨ ਗੱਭਣ ਚੈੱਕ ਪਾਸ ਫਾਰਮ ਵਾਲੀਆਂ ਆਪਾਂ ਐਚ ਐਫ ਦੀਆਂ ਹੀਫਰਾਂ ਦਿਖਾਉਣੀਆਂ, ਚੈੱਕ ਕਨਫਰਮ। ਤੇ ਬਾਕੀ ਵੀਰ ਦੇ ਵਿਹੜਾ ਦੇਖੋ, ਘਰੇ ਦੁੱਧ ਤੇ ਲਾਈਆਂ ਵੀਆਂ, ਫਾਰਮ ਵੀਰ ਦਾ ਘਰੇ ਤਿਆਰ ਕਰਿਆ ਵਾ, ਲਗਭਗ ਅੱਠ ਦਸ ਨਗ ਦੁੱਧ ਤੇ ਲਾਏ ਵੇ ਆ ਤੇ ਵਿੱਚੋਂ ਇੱਕ ਦੋ ਪਸ਼ੂ ਜ਼ਿਆਦਾ ਹੋ ਜਾਂਦਾ ਸੇਲ ਵੀ ਕਰ ਦਿੰਦੇ ਆ। ਨਾਲ ਬਰੀਡ ਤੇ ਕੰਮ ਆ ਤੇ ਨਾਲ ਡੈਰੀ ਚ ਪਾਉਂਦੇ ਆ ਦੁੱਧ ਬਈ। ਸੋ ਇਹ ਤਿੰਨ ਨਗ ਸਾਹਮਣੇ ਕੈਮਰੇ ਆਪਾਂ ਕਰਾਂਗੇ, ਇਹ ਸੇਲ ਆ, ਡਿਟੇਲ ਇਹਨਾਂ ਬਾਰੇ ਪੁੱਛਦੇ ਆ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਵੀਰੇ ਹਰਪ੍ਰੀਤ ਸਿੰਘ, ਪਿੰਡ ਭੈਣੀ ਮਹਾਰਾਜ, ਜ਼ਿਲ੍ਹਾ ਸੰਗਰੂਰ।
ਜ਼ਿਲ੍ਹਾ ਸੰਗਰੂਰ ਆ ਗਿਆ, ਪਿੰਡ ਹੈ ਭੈਣੀ ਮਹਾਰਾਜ, ਇਹ ਆਪਣੇ ਯਾਰ ਦੋਸਤ ਦਾ ਫਾਰਮ ਆ ਗਿਆ ਹਨਾ।
ਭੈਣੀ ਮਹਾਰਾਜ ਵੀਰੇ ਆਪਣੇ ਯਾਰ ਦੋਸਤ ਦਾ ਫਾਰਮ ਵੀਰੇ, ਆਪਣਾ ਪਿੰਡ ਕੱਟੂਆ।
ਠੀਕ ਹੈ, ਤੇ ਨੰਬਰ
ਨੰਬਰ ਵੀਰੇ ਹੈਗਾ ਆਪਣਾ ਚੁਰਾਨਵੇਂ ਸੱਤ ਚੁਰਾਸੀ ਜ਼ੀਰੋ ਅਠੱਤਰ ਤੇਤੀ,
ਚੁਰਾਨਵੇਂ ਸੱਤ ਚੁਰਾਸੀ ਜ਼ੀਰੋ ਅਠੱਤਰ ਤੇਤੀ।
ਜ਼ੀਰੋ ਅਠੱਤਰ ਤੇਤੀ। ਹਾਂ, ਇਹ ਬਾਈ ਦਾ ਨੰਬਰ ਆ ਫਾਰਮ।
ਠੀਕ ਹੈ, ਜਿਹੜੇ ਆਪਾਂ ਪਹਿਲੇ ਨੰਬਰ ਤੇ ਬੱਚੀ ਦੇਖੀ ਜਾਂਦੇ ਆ, ਇਹਦੀ ਏਜ ਕਿੰਨੀ ਗਾ?
ਇਹ ਵੀਰੇ ਦੋਂਦੀ ਆ।
ਕੱਢ ਦੇ ਦੰਦ ਵਾਲੇ ਹਨਾ।
ਹਾਂ, ਦੰਦ ਕੱਢਦੀ ਆ ਦੋਗੇ ਵੀ ਆਪਾਂ ਪੱਟ ਕੇ ਦੇਖਿਆ।
ਠੀਕ ਹੈ, ਇਹਦੀ ਮਾਂ ਕਿੰਨੇ ਕੁ ਰਿਕਾਰਡ ਤੇ ਚੱਲੀ ਆ?
ਇਹਦੀ ਮਾਂ ਦਾ ਪੰਤਾਲੀ ਤੋਂ ਛਿਆਲੀ ਦਾ ਰਿਕਾਰਡ ਆ ਵੀ ਬਾਈ ਕੋਲ ਫਾਰਮ 'ਤੇ ਖੜੀ ਆ ਮੌਜੂਦਾ, ਚਾਹੇ ਕੋਈ ਦੇਖ ਸਕਦਾ।
ਠੀਕ ਹੈ, ਪੰਤਾਲੀ ਛਿਆਲੀ ਕਿਲੋ ਦਾ ਇਹਦੀ ਮਾਂ ਦਾ ਰਿਕਾਰਡ ਆ।
ਹਾਂ,
ਤੇ ਜਿਹੜੇ ਸੀਮਨ ਲੱਗੇ ਉਹ ਸਾਰੇ ਕਨਫਰਮ ਹੋਣਗੇ?
ਸਾਰਾ ਰਿਕਾਰਡ ਆ ਵੀਰੇ ਬਾਈ ਕੋਲ, ਬਕਾਇਦਾ ਸਟਰਾ ਪਏ ਨੇ।
ਠੀਕ ਹੈ, ਵੀ ਕਿਹੜਾ ਸੀਮਨ ਇਹਦੇ ਲੱਗਿਆ ਵਾ?
ਕਿਹੜਾ ਸੀਮਨ ਆ ਇਹਦੇ ਕਹਾ ਏ ਬੀ ਐਸ ਦਾ ਪੇਪਰ ਲੱਗਿਆ ਹੋਇਆ।
ਠੀਕ ਹੈ, ਜਮਾ ਕਾਪੀ ਤੇ ਆਪਾਂ ਦਿਨ ਵੀ ਦਿਖਾ ਦਾਂ ਵੀ ਕਿਹੜੀ ਤਰੀਕ ਦਾ ਸੀਮਨ ਲੱਗਿਆ।
ਹਾਂ, ਸਾਰਾ ਕੁਝ ਦਿਖਾ ਸਕਦਾ ਬਈ, ਕੱਲੀ ਕੱਲੀ ਡਿਟੇਲ ਮੈਨੂੰ।
ਠੀਕ
ਚਾਰ ਥਾਂ ਨੇ ਜਿਵੇਂ ਕੋਈ ਭੂਲ ਸ਼ਰਨ ਕੁਝ ਨਹੀਂ, ਨਿਖੜਵੇਂ ਥਾਂ ਨੇ।
ਠੀਕ ਹੈ, ਚਾਰ ਥਾਣਾ, ਕੋਈ ਫੋਟ ਸਾਂਗ ਨਹੀਂ, ਥਾਣ ਦੇਖ ਸਕਦੇ ਹੋ, ਚਾਰੇ ਨਿਖਣਵੇਂ, ਦੋਗੇ ਦੰਦ ਕੱਢਦੀ ਪਈ ਆ, ਰਾਜੀ ਪਲੀ ਪੁਲੀ ਬਹੁਤ ਆ ਮਾਂ।
ਹਾਂ, ਦੰਦ ਆਪਾਂ ਦਿਖਾ ਵੀ ਨੇ ਪੱਟ ਕੇ ਨੂੰ ਦੇਖਣਾ ਹੁੰਦਾ, ਕਈ ਵਾਰੀ ਬੰਦਾ ਕੋਈ ਕਰ ਲੈਂਦਾ।
ਬਸ ਠੀਕ ਹੋ ਗਿਆ ਕਨਫਰਮ, ਦੋਗੇ ਦੰਦ ਕੱਢੇ ਜਾਣੇ। ਰੇਟ ਇਹਨਾਂ ਦੇ ਕੀ ਰਹਿਣਗੇ?
ਰੇਟ ਬਾਈ ਫੋਨ ਤੇ ਕਰ ਦੂਗਾ, ਰੇਟ ਜਾਇਜ਼ ਹੈ।
ਠੀਕ ਹੈ, ਹੋਣਗੇ ਚੀਜ਼ ਦੇ ਹਿਸਾਬ ਨਾਲ ਹੀ।
ਹਾਂ, ਚੀਜ਼ ਦੇ ਹਿਸਾਬ ਨਾਲ ਵੈਰਾਈਟੀ ਆ ਯਾਰ। ਹੁਣ ਆ ਤੈਨੂੰ ਤੇਰੇ ਸਾਹਮਣੇ ਢਿੱਲੋਂ ਕਿਸੇ ਪਾਸੋਂ ਬੱਸੀ ਹੱਥ ਨਹੀਂ ਕਰਾਉਂਦੀ।
ਠੀਕ ਹੈ, ਮਾੜਾ ਪਹਿਲੇ ਪਾਸੇ ਖੜੀ ਨਾਲ ਇਹਦੇ। ਸੋ ਕੱਦ ਦਾ ਅੰਦਾਜ਼ਾ ਲਾ ਸਕਦੇ ਹੋ ਫੁੱਲ ਸਾਈਜ਼ ਦੇ ਵਿੱਚ, ਰਾਜੀ ਸਮੀ ਪਲੀ ਵੀ ਫੁੱਲ ਬਿਊਟੀ ਆ ਤੇ ਫੁੱਲ ਬਰੀਡ ਇਹਦੇ ਵਿੱਚ। ਸੋ ਵੀਰੋ ਫੇਸ ਬਿਊਟੀ ਵਗੈਰਾ ਬੱਚੀ ਦੇਖ ਸਕਦੇ, ਬੋਦੀ ਬਾਦੀ ਪੂਰੀ ਫੁੱਲ ਆ, ਟਰਾਲੀ ਜਿਹੀ ਬੱਚੀ ਹੋਣੀ ਹਲੇ ਬੱਚੀਆਂ ਦੇ ਵਿੱਚ ਆ, ਦੋ ਕੇ ਦੰਦ ਕੱਢਦੀ ਆ ਤੇ ਜਿੱਦੇ ਨੂੰ ਜਾ ਕੇ ਸੂਣਾ ਇਹਨੇ ਗੱਲਾਂ ਗਾਹਾਂ ਹੀ ਹੋ ਜਾਣੀਆਂ, ਕੁਛ ਦਾ ਕੁਛ ਬਣ ਜੂਗੀ ਇਹ। ਸੋ ਦੇਖੋ ਫੇਸ ਬਿਊਟੀ, ਕੱਦ ਕਾਠ ਪੂਰਾ ਫੁੱਲ ਆ ਜਮਾ ਤੇ ਗੱਭਣ ਚੈੱਕ ਪਾਸ ਆ ਗਈ, ਖਿੱਚ ਕੇ ਲੈ ਜਾਂਦੀ ਆ, ਫੁੱਲ ਜਿੰਦ ਜਾਣਾ। ਚੁਤਾਲੀ ਪੰਤਾਲੀ ਕਿਲੋ ਦੀ ਮਾਂ ਦਾ ਰਿਕਾਰਡ ਆ। ਕੈ ਮਹੀਨੇ ਨੈਟ ਗੱਭਣਾ ਸਹੀ ਹੈ ਇਸ ਵਕਤ ਇਹ?
ਪੰਜ ਮਹੀਨੇ ਇੱਕ ਨੈਟ ਆ ਵੀਰੇ, ਬਾਕੀ ਕਾਪੀ ਦੇ ਸਾਰਾ ਰਿਕਾਰਡ ਆ ਢਿੱਲੋਂ।
ਠੀਕ ਹੈ, ਜਿੰਨਾ ਮੰਨ ਕੇ ਦਿਨ ਦਿਨ ਵੀ ਆਪਾਂ ਦੱਸ ਦਾਂਗੇ ਜਮਾ ਹਨਾ।
ਹਾਂ, ਘੰਟੇ ਘੰਟੇ ਦਾ ਰਿਕਾਰਡ ਆ ਬੱਸੀਆਂ ਦੇ ਬਾਈ ਕੋਲੇ,
ਸੋ ਵੀਰੋ ਗੱਦੀ ਵਗੈਰਾ ਦੇਖੋ ਥੱਲੇ ਪੂਰੀ ਫੁੱਲ ਗੱਦੀ ਪੜਦੀ ਤੁਰੀ ਆਉਂਦੀ ਆ। ਪੰਜ ਮਹੀਨੇ ਲਗਭਗ ਗੱਭਣਾ, ਬਾਕੀ ਤੁਹਾਨੂੰ ਡੈਰੀ ਤੇ ਦੇਖ ਕੇ ਦੱਸੇ ਜਾਣਗੇ ਵੀ ਕਿੰਨੀ ਤਰੀਕ ਆ ਤੇ ਸਾਰਾ ਬਾਇਓਡਾਟਾ ਬਾਈ ਕਾਪੀ ਤੇ ਨੋਟ ਆ ਹਨਾ ਜਮਾ ਆਪਣੇ ਕੋਲ।
ਸਾਰਾ ਰਿਕਾਰਡ ਘੰਟੇ ਘੰਟੇ ਦਾ ਰਿਕਾਰਡ ਆ ਢਿੱਲੋਂ ਬੱਸੀਆਂ ਦੇ ਕੋਲੇ।
ਠੀਕ ਆ, ਅੱਗੇ ਦੋ ਨੰਬਰ ਦੀ ਗੱਲ ਕਰੀਏ, ਤਿੰਨ ਨੰਬਰ ਟੈਗ ਪਿਆ ਵਾ ਜਿਹੜੀ ਦੇ।
ਇਹ ਕਿੰਨੇ ਟਾਈਮ ਦੀ ਹੈ?
ਇਹ ਪੰਜ ਮਹੀਨੇ ਦੇ ਕਰੀਬ ਗੱਭਣਾ, ਪੰਜ ਦਸ ਉਧਰ ਉਸੇ ਦੇ ਘੱਟ ਹੋ ਜਾਂਦੇ, ਪਰ ਕਾਪੀ ਮੁਤਾਬਕ ਰਿਕਾਰਡ ਸਹੀ ਹੋਊਗਾ।
ਠੀਕ ਹੈ, ਪੰਜ ਮਹੀਨੇ ਦੀ ਗੱਭਣ ਹਨਾ।
ਹਾਂ, ਜਮਾ ਨਿੱਕੜ ਵਿੱਚ ਚਾਰ ਵਜੇ ਕੋਈ ਪੂਰਾ ਨੇ ਬਰੀਡ ਵਾਲੇ ਉਹਨਾਂ ਨੇ ਕਿਸੇ ਪਾਸੇ ਨੂੰ ਕੋਈ ਜਿੰਦ ਜਾਨ ਦੇ ਜਮਾ ਓਕੇ ਆ।
ਥਣ ਇਹਦੇ ਵੀ ਚਾਰ ਹੀ ਹੈ ਹਨਾ। ਠੀਕ ਹੈ।
ਥਣ ਦਿਖਾ ਦੇ ਚਾਰੋਂ ਜਮਾ।
ਇਹ ਦੰਦੋਂ ਕਿਵੇਂ ਆ?
ਇਹ ਵੀ ਦੰਦਾਂ ਚ ਵੀ ਆਪਾਂ ਇਹਦੇ ਦੰਦ ਪੱਟੇ ਨਹੀਂ, ਇਹਦੇ ਆਪਾਂ ਪੱਟ ਲਏ ਦੇਖ।
ਠੀਕ ਹੈ। ਤੇ ਇਹਦਾ ਰਿਕਾਰਡ ਵਗੈਰਾ ਮਾਂ ਦਾ?
ਹਾਂ, ਉਹਨਾਂ ਹੱਥ ਨਾਲ ਲਵਾਉਂਦੀ ਹੈ, ਡਰਦੀ ਹੈ। ਇਹਦੀ ਮਾਂ ਮਾਂ ਦਾ ਪੈਂਤੀ ਛੱਤੀ ਕਿਲੋ ਦਾ ਰਿਕਾਰਡ ਆ ਬਾਈ।
ਪੈਂਤੀ ਛੱਤੀ ਕਿਲੋ ਇਹਦੀ ਮਾਂ ਦਾ ਮਦਰ ਰਿਕਾਰਡ ਆ ਹਨਾ।
ਹਾਂ, ਰੇਟ ਫੋਨ ਤੇ ਵੀਰੇ।
ਠੀਕ ਹੈ, ਰੇਟ ਇਹਦੇ ਫੋਨ ਤੇ ਰਹੂਗਾ। ਤੋਰ ਦੀ ਕਿਹੜਾ ਇਹਦਾ ਵੀ ਕਢਾ ਦੇ। ਸੋ ਫਿਰ ਫੇਸ ਬਿਊਟੀ, ਬਾਕੀ ਕੱਦ ਕਾਠ ਦੇਖੋ, ਪਿੱਠਾ ਪੁੱਠਾ ਪਲੀਆਂ ਪਿਆ ਫੁੱਲ ਜਮਾ। ਮੰਨ ਕੇ ਚਲੋ ਚੰਗਾ ਸਮਾਨ ਇਹਨਾਂ ਦਾ ਕਰਮ ਵਾਲਿਆਂ ਦਾ ਖਾਦਾ ਵਾ। ਪੰਜ ਮਹੀਨੇ ਦੀ ਗੱਭਣ ਇਹ ਆ ਤੇ ਪੂਛ ਚੱਕ ਚੱਕ ਤੁਰਦੇ ਆ ਜਮਾ, ਫੁੱਲ ਪਲੀਆਂ ਬਣੀਆਂ, ਖਿੱਚ ਖਿੱਚ ਚਲੀ ਜਾਂਦੀਆਂ, ਖਿੱਚਦੀਆਂ ਥੋੜ੍ਹੀਆਂ ਤਾਂ ਗਈਆਂ ਇਹ, ਇੱਥੇ ਖੁੱਲ੍ਹੀਆਂ ਰਹਿੰਦੀਆਂ ਅੰਦਰ ਜਮਾ। ਸੋ ਆਹ ਇਹਨਾਂ ਦਾ ਬਰਗ ਪ੍ਰਬੰਧ ਬਣਾਇਆ ਵਾ ਇੱਧਰ, ਇੱਕ ਇੱਧਰ ਬਾਈ ਦਾ ਬਾਹਰਲੇ ਪਾਸੇ ਬਣਾਇਆ ਵਾ ਨਾਲ ਤੇ ਰਾਜੀ ਸਮੇਂ ਆਪਣੀਆਂ। ਅੱਗੇ ਬਾਈ ਜੀ ਗੱਲ ਕਰਦੇ ਆ ਜਿਹੜੀ ਤਿੰਨ ਨੰਬਰ ਤੇ ਵੱਛੀ ਖੜੀ ਹੈਗੀ, ਇਹਦੇ ਚਾਰ ਨੰਬਰ ਦਾ ਟੋਕਨ ਪਿਆ ਵਾ ਹਨਾ।
ਹਾਂ ਵੀਰੇ, ਇਹ ਦੰਦ
ਇਹ ਗੱਭਣ ਕਿੰਨੇ ਟਾਈਮ ਦੀ ਹੈ?
ਇਹ ਢਿੱਲੋਂ ਸੱਤ ਮਹੀਨੇ ਦੇ ਕਰੀਬ ਗੱਭਣਾ ਬਾਈ।
ਸੱਤ ਮਹੀਨੇ ਦੇ ਕਰੀਬ ਹੈਗੇ ਗੱਭਣ ਹਨਾ।
ਹਾਂ, ਇਹ ਦੰਦ ਦੇਖ ਲੈਣੇ ਪੱਟ ਕੇ, ਸੀਲ ਦਾ ਮੂਹਰਾ ਪਿਆ ਹੋਇਆ।
ਇਹ ਦੰਦੋਂ ਕਿਵੇਂ ਆ? ਠੀਕ ਹੈ। ਉਹਦੇ ਆਪਣੇ ਸੋ ਦੇਖੋ ਦੋਂਦੀ ਆ ਹਨਾ ਜਮਾ, ਉਹਦੇ ਮੂਹਰੇ ਪਈ ਵੀ ਨਹੀਂ ਸੀ, ਆਪਾਂ ਤਾਂ ਨਹੀਂ ਪੱਟ ਕੇ ਦੇਖੇ ਦੰਦ।
ਇਹ ਵੀ ਦੋਂਦੀ ਆ ਬਾਈ ਦੇ ਨਾਲ। ਹਾਂ,
ਤੇ ਇਹ ਹੈਗੇ ਸੱਤ ਮਹੀਨੇ ਦੀ ਗੱਭਣ।
ਇਹ ਸੱਤ ਮਹੀਨੇ ਦੇ ਕਰੀਬ ਗੱਭਣਾ ਵੀਰੇ। ਹਾਂ
ਠੀਕ ਹੈ, ਝੋਲੀ ਬਾਕੀ ਦੱਸਣ ਲੱਗ ਗਈ ਇਹਦੀ ਹਨਾ।
ਹਾਂ, ਇਹ ਝੋਲੀ ਦੱਸਣ ਲੱਗ ਗਈ ਬਾਈ।
ਥਣ ਚਾਰ ਹੀ ਆ, ਕੋਈ ਫੋਟ ਸੰਗ ਨਹੀਂ ਤੇ ਧੋਰੀ ਬਾਹਰ ਨੂੰ ਇਹਨੂੰ। ਇਹਦੀ ਮਾਂ ਦਾ ਰਿਕਾਰਡ ਵਗੈਰਾ ਦੀ ਗੱਲ ਕਰੀਏ ਆਪਾਂ।
ਇਹਦੀ ਮਾਂ ਦਾ ਵੀਰੇ ਚੌਂਤੀ ਪੈਂਤੀ ਕਿਲੋ ਦੁੱਧ ਆ ਬਾਈ ਕੋਲ, ਤਿੰਨੇ ਬੱਚੀਆਂ ਦੇ ਮਾਮਾ ਇੱਥੇ ਫਾਰਮ 'ਚ ਨੇ।
ਠੀਕ ਹੈ, ਮਾਮਾ ਵੀ ਆਪਾਂ ਦੇਖ ਸਕਦਾ ਬੰਦਾ ਆ ਗਿਆ ਨਾ।
ਹਾਂ,
ਸੋ ਦੇਖੋ ਫੁੱਲ ਪੈਠ ਪੁੜੇ ਦੀ ਕੁਆਲਿਟੀ ਚੰਗੀ ਆ ਤੇ ਬਾਕੀ ਘਰੋਂ ਦਾ ਇੱਥੇ ਪਤਾ ਲੱਗਦਾ ਕਿ ਫੁੱਲ ਸਮਾਨ ਖਾਧਾ ਬੱਚਿਆਂ ਦਾ। ਜਿਹੜੇ ਵੀ ਕਹਿੰਦੇ ਵੱਡੀਆਂ ਵਹਿੜਾਂ ਲੈਣੀਆਂ ਤਾਂ ਉਦੋਂ ਪੇਮੈਂਟ ਜ਼ਿਆਦਾ ਆ ਜਾਂਦੀ ਆ। ਸੇ ਵੱਡੀ ਵਹਿੜ ਦੇ ਮੰਨ ਕੇ ਚੱਲੋ ਵੀ ਇੱਕ ਦੇ ਮੁੱਲ ਦੇ ਵਿੱਚ ਥੋੜਾ ਜਿਹਾ ਉੱਪਰ ਜਾਣਾ ਪਊ ਤੁਹਾਨੂੰ, ਤਿੰਨ ਬੱਚੇ ਮਿਲ ਜਾਣਗੀਆਂ। ਸੋ ਦੇਖੋ ਬਾਕੀ ਵਹਿੜਾ ਵਗੈਰਾ
ਇਹ ਉਹੀ ਗੱਲ ਆ ਯਾਰ, ਤੀਹ ਤੀਹ ਚਾਲੀ ਚਾਲੀ ਹਜ਼ਾਰ ਰੁਪਏ ਦਾ ਖਾ ਕੇ ਬਣਦੀਆਂ ਨੇ ਇਹ।
ਜਾਇਜ਼ ਗੱਲ ਆ। ਤੇ ਬਾਕੀ ਵੀਰ ਦੇ ਆਪਾਂ ਬੱਚਿਆਂ ਦਿਖਾ ਦਿੰਦੇ ਆ। ਆਹ ਦੇਖੋ ਵਹਿੜਾਂ ਜਿਹੜਾ ਦੁੱਧ ਤੇ ਲਾਈਆਂ ਵੀਆਂ ਵਿੱਚ ਵੱਡੀਆਂ ਵਹਿੜਾਂ, ਹੁਣ ਮੰਨ ਕੇ ਚਲੋ ਕੋਈ ਡਰਾਈ ਪੀਰੀਅਡ ਦੇ ਵਿੱਚ ਆ ਹਨਾ। ਤੇ ਪਿੰਡ ਕਿਹੜਾ ਹੈਗਾ? ਭੈਣੀ ਮਹਾਰਾਜ ਹਨਾ।
ਭੈਣੀ ਮਹਾਰਾਜ ਵੀਰੇ, ਸੰਗਰੂਰ ਜ਼ਿਲ੍ਹਾ ਲਸ ਪਿੰਡ ਆ, ਮਸਤਮਾਨ ਸਾਹਿਬ ਤੋਂ ਚਾਰ ਕਿਲੋਮੀਟਰ ਦੂਰੀ ਤੇ ਆ।
ਠੀਕ ਹੈ। ਸੋ ਕਿਸੇ ਵੀਰ ਦੇ ਕੋਈ ਵੀ ਨਗ ਪਸੰਦ ਹੋਵੇ ਦੇਖ ਕੇ ਖਰੀਦਦਾਰੀ ਕਰ ਸਕਦਾ, ਵੀਡੀਓ ਦੇਖ ਲਈ ਸਕਦਾ।